ਇੱਕ ਵਾਰੀ ਤੁਸੀਂ ਇਹ ਸਨੈਕ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਤੁਹਾਡੇ ਬੱਚੇ ਪੀਜ਼ਾ ਬਰਗਰ ਖਾਣਾ ਭੁੱਲ ਜਾਣਗੇ। ਇਹ ਆਪਾਂ ਬਚੇ ਹੋਏ ਚੌਲਾਂ ਤੋਂ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਚੌਲ ਪਾ ਲਏ ਹਨ। ਇਹਨਾਂ ਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ ਤੇ ਇਸ ਦਾ ਸਮੂਥ ਜਿਹਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਇਹ ਦੇਖੋ, ਆਪਣਾ ਪੇਸਟ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨੂੰ ਆਪਾਂ ਇੱਕ ਅਲੱਗ ਬਾਉਲ ਦੇ ਵਿੱਚ ਕੱਢ ਲਵਾਂਗੇ। ਹੁਣ ਇਸੇ ਗ੍ਰਾਈਂਡਰ ਦੇ ਵਿੱਚ ਆਪਾਂ ਪਾਵਾਂਗੇ ਬੋਇਲਡ ਆਲੂ। ਇਹ ਮੈਂ ਚਾਰ ਤੋਂ ਪੰਜ ਬੋਇਲਡ ਆਲੂ ਲਏ ਹਨ ਤੇ ਇਹਨਾਂ ਦੀ ਵੀ ਆਪਾਂ ਸਮੂਥ ਜੀ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਦੇਖੋ, ਇਸ ਦੀ ਪੇਸਟ ਵੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਵੀ ਆਪਾਂ ਉਸ ਬਾਉਲ ਦੇ ਵਿੱਚ ਹੀ ਐਡ ਕਰ ਲਵਾਂਗੇ। ਥੋੜੇ ਜਿਹੇ ਬੇਸਿਕ ਮਸਾਲੇ ਐਡ ਕਰਾਂਗੇ, ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ, ਇੱਕ ਚੌਥਾਈ ਚਮਚ ਜੀਰਾ ਪਾਊਡਰ, ਇੱਕ ਚੌਥਾਈ ਚਮਚ ਲਾਲ ਮਿਰਚ ਪਾਊਡਰ, ਥੋੜਾ ਜਿਹਾ ਚਿੱਲੀ ਫਲੇਕਸ ਐਡ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਪਾਵਾਂਗੇ ਬੇਕਿੰਗ ਪਾਊਡਰ। ਥੋੜਾ ਜਿਹਾ ਇਸ ਦੇ ਉੱਤੇ ਪਾਣੀ ਪਾ ਲਵਾਂਗੇ ਤੇ ਐਕਟੀਵੇਟ ਹੋ ਜਾਵੇਗਾ ਤੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਹੁਣ ਆਪਣਾ ਤੇਲ ਗਰਮ ਹੋ ਚੁੱਕਾ ਹੈ ਤੇ ਥੋੜਾ ਥੋੜਾ ਇੱਕ ਮਿਕਸਰ ਆਪਾਂ ਚੁੱਕ ਕੇ ਇਸ ਦੇ ਵਿੱਚ ਪਾ ਲਵਾਂਗੇ ਤੇ ਦੇਖੋ, ਇਹਨਾਂ ਨੂੰ ਆਪਾਂ ਬਿਲਕੁਲ ਹੌਲੀ ਹੌਲੀ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ। ਪਹਿਲਾਂ ਸਟਾਰਟਿੰਗ ਦੇ ਵਿੱਚ ਨਹੀਂ ਹਿਲਾਉਣਾ, ਫਿਰ ਥੋੜਾ ਜਿਹਾ ਮਗਰੋਂ ਇਸ ਨੂੰ ਆਪਾਂ ਹਲਕੇ ਹੱਥਾਂ ਨਾਲ ਹਿਲਾ ਲਵਾਂਗੇ। ਆਪਣੇ ਬਹੁਤ ਹੀ ਵਧੀਆ ਕ੍ਰਿਸਪੀ ਕਰੰਚੀ ਸਨੈਕਸ ਬਣ ਕੇ ਤਿਆਰ ਹੋ ਚੁੱਕੇ ਹਨ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਲਓ ਜੀ, ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਆਪਣੇ ਕ੍ਰਿਸਪੀ ਸਨੈਕ ਬਣ ਕੇ ਰੈਡੀ ਹੋਏ ਹਨ। ਤੁਸੀਂ ਵੀ ਬਣਾਇਓ, ਖਾਇਓ। Thanks for watching.